ਜਿੱਥੇ ਤੁਸੀਂ ਹੋ, ਉੱਥੇ ਹੀ ਪਰਮੇਸ਼ਵਰ ਤੁਹਾਨੂੰ ਚੰਗਿਆਂ ਕਰ ਦਊਗੇ। ਜਿੱਦਾਂ ਦੇ ਵੀ ਤੁਸੀਂ ਹੋ, ਉੱਥੇ ਹੀ ਪਰਮੇਸ਼ਵਰ ਤੁਹਾਡੇ ਹਾਲਾਤ ਬਦਲ ਦੇਣਗੇ। ਤੁਹਾਨੂੰ ਭੱਜ ਕੇ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ। ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਉਹਨੇ ਇਹ ਨਹੀਂ ਕਿਹਾ ਕਿ ਮੈਂ ਤੁਹਾਨੂੰ ਉੱਥੋਂ ਕੱਢ ਕੇ ਇੱਕ ਹੋਰ ਥਾਂ ਤੇ ਲੈ ਜਾਊਂਗਾ ਜਿੱਥੇ ਰਾਹ ਬਣਿਆ ਹੋਵੇਗਾ, ਪਰ ਕੀ ਲਿਖਿਆ? ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਉਹ ਕੰਮ ਜਿਹੜੇ ਤੁਹਾਡੇ ਰੁਕੇ ਹੋਏ ਆ, ਉਹੀ ਚੱਲਣਗੇ ਯਿਸੂ ਮਸੀਹ ਦੇ ਨਾਮ 'ਚ। ਉਹੀ ਮਿਹਨਤ ਜੋ ਤੁਸੀਂ ਕਰ ਰਹੇ ਹੋ ਪਰ ਸਫਲ ਨਹੀਂ ਹੋ ਰਹੇ ਸੀ, ਉਹੀ ਮਿਹਨਤ ਸਫਲ ਹੋਏਗੀ ਤੁਹਾਡੀ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਉਹੀ ਹਸਬੈਂਡ ਜਿਹਦੇ ਨਾਲ ਤੁਹਾਡਾ ਵਿਆਹ ਹੋਇਆ, ਉਹੀ ਵਾਈਫ ਜਿਹਦੇ ਨਾਲ ਤੁਹਾਡਾ ਵਿਆਹ ਹੋਇਆ, ਤੁਹਾਨੂੰ ਤਲਾਕ ਲੈਣ ਦੀ ਜ਼ਰੂਰਤ ਨਹੀਂ, ਤੁਹਾਡਾ ਉਹੀ ਰਿਸ਼ਤਾ ਮੁਬਾਰਕ ਹੋਏਗਾ ਯਿਸੂ ਮਸੀਹ ਦੇ ਨਾਮ 'ਚ। ਤੁਹਾਨੂੰ ਬੱਚੇ ਲੈਣ ਦੇ ਲਈ ਹੋਰ ਵਿਆਹ ਕਰਾਉਣ ਦੀ ਜ਼ਰੂਰਤ ਨਹੀਂ, ਪਰ ਤੁਹਾਡੀ ਇਹੀ ਪਤਨੀ ਫਲਦਾਰ ਹੋਏਗੀ ਔਰ ਬੱਚਿਆਂ ਨੂੰ ਜਨਮ ਦੇਵੇਗੀ ਯਿਸੂ ਮਸੀਹ ਦੇ ਨਾਮ 'ਚ। ਮੈਂ ਉਜਾੜਾਂ ਵਿੱਚ ਹੀ ਰਾਹ ਬਣਾਵਾਂਗਾ। ਜਿਨ੍ਹਾਂ ਨੂੰ ਲੋਕੀ ਕਹਿੰਦੇ ਨਿਕੰਮੇ, ਪਰਮੇਸ਼ਵਰ ਕਹਿੰਦਾ ਮੈਂ ਉਹਨਾਂ ਨੂੰ ਕੰਮ ਦੇ ਬਣਾ ਦੂੰਗਾ, ਉਸੇ ਇਨਸਾਨ ਨੂੰ ਕੰਮ ਦਾ ਬਣਾ ਦੂੰਗਾ। ਜਿਨ੍ਹਾਂ ਨੂੰ ਲੋਕੀ ਕਹਿ ਰਹੇ ਮੂਰਖ, ਪਰਮੇਸ਼ਵਰ ਉਸੇ ਨੂੰ ਬੁੱਧੀਮਾਨ ਬਣਾਏਗਾ। ਹਾਲੇਲੂਇਆ। ਜਿਨ੍ਹਾਂ ਨੂੰ ਲੋਕੀ ਕਹਿੰਦੇ ਕਿ ਇਹ ਕਿਸੇ ਵੀ ਜੋਗੇ ਨਹੀਂ ਆ, ਪਰਮੇਸ਼ਵਰ ਉਹਨਾਂ ਨੂੰ ਯੋਗ ਬਣਾ ਦੇਗਾ। ਹਾਲੇਲੂਇਆ। ਜਿਹਨੂੰ ਕੋਈ ਦੇਖਣਾ ਨਹੀਂ ਚਾਹੁੰਦਾ, ਪਰਮੇਸ਼ਵਰ ਉਹਨੂੰ ਚੱਟਾਨ ਉੱਤੇ ਖੜਾ ਕਰੇਗਾ, ਕਿਉਂਕਿ ਉਹਨੇ ਕਿਹਾ ਮੈਂ ਉਜਾੜਾਂ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਜਿਹੜੇ ਥਾਂ ਸੁੱਕੇ ਪਏ ਆ, ਜਿੱਥੋਂ ਪਾਣੀ ਨਹੀਂ ਨਿਕਲ ਰਿਹਾ, ਪਰਮੇਸ਼ਵਰ ਉੱਥੇ ਤੁਹਾਡੇ ਲਈ ਚਸ਼ਮੇ ਪੈਦਾ ਕਰੇਗਾ, ਉੱਥੇ ਤੁਹਾਡੇ ਲਈ ਨਦੀਆਂ ਵਹਿਣਗੀਆਂ। ਉਹ ਬਟੂਏ ਜਿਹੜੇ ਖਾਲੀ ਆ, ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਤੁਹਾਡੀ ਮਿਹਨਤ ਸਫਲ ਹੋਏਗੀ ਔਰ ਭਰ ਜਾਣਗੇ। ਤੁਹਾਡੀਆਂ ਉਹ ਮੱਟੀਆਂ ਜਿਨ੍ਹਾਂ ਦੇ ਵਿੱਚ ਆਟਾ ਨਹੀਂ ਆ, ਤੁਸੀਂ ਪਾਓਗੇ ਔਰ ਮੁੱਕੇਗਾ ਨਹੀਂ, ਉਹ ਵਧੇਗਾ। ਤੁਹਾਡੀ ਕੁੱਪੀ ਚੋਂ ਤੇਲ ਨਹੀਂ ਮੁੱਕੇਗਾ। Hallelujah, hallelujah. ਤੁਹਾਡੇ ਅੰਦਰਲੀ ਸਪਿਰਚੁਅਲ ਡਰਾਈਨੈਸ ਖਤਮ ਹੋ ਜਾਏਗੀ। ਤੁਹਾਡੇ ਅੰਦਰ ਜਿਹੜੀ ਖੁਸ਼ਕੀ ਆ ਕਿ ਤੁਹਾਡਾ ਮਨ ਪ੍ਰਾਰਥਨਾ ਵਿੱਚ ਨਹੀਂ ਲੱਗਦਾ, ਤੁਸੀਂ ਐਸੇ ਅਦਭੁਤ ਕੰਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਖੋਗੇ ਕਿ ਤੁਹਾਡਾ ਮਨ ਪ੍ਰਾਰਥਨਾ ਦੇ ਵਿੱਚ ਖੁਬੇਗਾ, ਲੱਗੇਗਾ ਔਰ ਤੁਸੀਂ ਵਧੋਗੇ। ਤੁਹਾਡਾ ਵਚਨ ਪੜ੍ਹਨ ਨੂੰ ਦਿਲ ਨਹੀਂ ਕਰਦਾ, ਪਰ ਵਚਨ ਇੱਦਾਂ ਤੁਹਾਡੇ ਜੀਵਨ ਵਿੱਚ ਪੂਰਾ ਹੋਏਗਾ ਕਿ ਤੁਹਾਡੇ ਜੀਵਨ ਦੀ ਗਵਾਹੀ ਤੁਹਾਨੂੰ ਵਚਨ ਦੇ ਨਾਲ ਜੋੜ ਕੇ ਰੱਖੇਗੀ।
ਥਲ ਵਿੱਚ ਨਦੀਆਂ ਵਹਿਣਗੀਆਂ। ਉਹੀ ਮਨੁੱਖ ਜਿਹੜਾ ਕਹਿੰਦਾ, ਮੇਰੇ ਤੋਂ ਪ੍ਰਾਰਥਨਾ ਨਹੀਂ ਹੁੰਦੀ, ਮੇਰੇ ਤੋਂ ਉੱਠ ਬੈਠ ਨਹੀਂ ਹੁੰਦਾ, ਮੇਰੇ ਤੋਂ ਗਾ ਨਹੀਂ ਹੁੰਦਾ, ਮੇਰੇ ਤੋਂ ਖਲੋ ਨਹੀਂ ਹੁੰਦਾ, ਮੇਰੇ ਕੋਲੋਂ ਤੁਰ ਨਹੀਂ ਹੁੰਦਾ, ਮੇਰੇ ਕੋਲੋਂ ਦੇਖ ਨਹੀਂ ਹੁੰਦਾ, ਮੈਂ ਕੁਝ ਕਰ ਨਹੀਂ ਸਕਦਾ, ਉਹ ਇਹ ਸਭ ਕੁਝ ਕਰੇਗਾ ਜੋ ਉਹ ਕਰਨਾ ਚਾਹੁੰਦਾ ਆ ਔਰ ਜੋ ਉਹਨੂੰ ਕਰਨਾ ਚਾਹੀਦਾ ਆ।